ਹਾਂਜੀ ਹਾਂਜੀ, ਕੀ ਭਾਜੀ, ਕੀ ਨਾਂ ਤੁਹਾਡਾ?
ਗੌਰਵ ਹੈ ਜੀ ਭਾਈ।
ਕੀ ਮਾਮਲਾ ਸਰ ਹੈਗਾ?
ਮਾਮਲਾ ਹੈਗਾ ਭਾਈ ਮੇਰਾ ਉੱਥੇ 21 ਨੰਬਰ ਪਲਾਟ ਆ ਜੀ।
ਕਿੱਥੇ, ਕਿਹੜੀ ਕਲੋਨੀ?
ਜੰਡਿਆਲੀ ਭਾਈ, ਆਪਣੇ ਸਨਰਾਈਜ਼ ਸਿਟੀ।
ਠੀਕ ਹੈ।
ਮੇਰਾ 21 ਨੰਬਰ ਪਲਾਟ ਆ ਭਾਈ। ਉੱਥੇ ਮੈਂ 2000 ਭਾਈ 21 ਚ ਲਿੱਤਾ ਸੀਗਾ ਜੀ, 23 ਚ ਜਾ ਕੇ ਇਹਨਾਂ ਨੇ ਰਜਿਸਟਰੀ ਕਰਾਈ ਭਾਈ। ਹੁਣ ਭਾਈ ਉੱਤੇ ਸਟੇ ਲੱਗ ਗਿਆ ਆ। ਹੁਣ ਭਾਈ ਸਟੇ ਦੇ ਚੱਕਰ 'ਚ
ਸਾਹਮਣੇ ਇਹਨੂੰ ਭਾਜੀ ਹੁਣ ਪਤਾ ਲੱਗਿਆ ਸਟੇ ਚੱਲ ਰਿਹਾ ਇੱਥੇ। ਇਹਨੂੰ ਪਤਾ ਹੀ ਨਹੀਂ, ਇਹਨੇ ਕੋਠੀ ਲੈ ਕੇ ਨਾ ਰੈਂਟ ਤੇ ਦੇ ਦਿੱਤੀ ਸੀਗੀ। ਤੇ 22 ਚ ਸਟੇ ਲੱਗਾ ਸੀਗਾ, 23 ਚ ਇਹਨੇ ਰਜਿਸਟਰੀ ਕਰਾਈ ਤੇ ਬੈਂਕ ਤੋਂ ਵੀ ਲੋਨ ਲਿੱਤਾ ਹੋਇਆ ਇਹਨੇ। ਤੇ ਇਹਨੂੰ ਪਤਾ ਹੀ ਨਹੀਂ ਹੈਗਾ। ਇੱਥੇ ਇਹਨੂੰ ਮਤਲਬ ਇੰਤਕਾਲ ਵੀ ਚੜ ਗਿਆ, ਰਜਿਸਟਰੀ ਵੀ ਹੋ ਗਈ, ਸਭ ਕੁਝ ਹੋ ਗਿਆ। ਹੁਣ ਇਹਨੂੰ ਪਤਾ ਲੱਗ ਰਿਹਾ ਕਿ ਇੱਥੇ ਸਟੇ ਚੱਲਦਾ ਪਿਆ, ਰੋਲੇ ਵਾਲੀ ਪ੍ਰਾਪਰਟੀ ਹੈ। ਕਿ ਕੱਲ ਨੂੰ ਮੰਨ ਲਓ ਕੋਰਟ ਉਸ ਬੰਦੇ ਦੇ ਹੱਕ 'ਚ ਡਿਸੀਜਨ ਦੇ ਦੇ ਤਾਂ ਆ ਕਿੱਥੇ ਜਾਊਗਾ?
ਕਲੋਨੀ ਵਾਲੇ ਨੇ ਇਸ ਚੀਜ਼ ਦਾ ਤੁਹਾਨੂੰ ਬਿਲਕੁਲ ਨਹੀਂ ਦੱਸਿਆ ਪਹਿਲਾਂ?
ਜਿੰਨੇ ਭਾਜੀ ਵੇਚੀ ਹੈ, ਉਹਨੇ ਦੱਸਿਆ ਹੀ ਨਹੀਂ ਕਿ ਇੱਥੇ, ਉਹਨੇ ਸਿੱਧਾ ਭਾਰ ਮੁਕਤ ਹੈ ਜੀ, ਮੇਰੀ ਕਲੋਨੀ ਹੈ, ਮੇਰਾ ਸਭ ਕੁਝ। ਉਹਨੇ ਦੱਸਿਆ ਹੀ ਨਹੀਂ ਇਹਨਾਂ ਨੂੰ ਕੁਝ ਵੀ ਕਿ ਇੱਥੇ ਕੋਰਟ ਕੇਸ ਚੱਲ ਰਿਹਾ ਹੈ, ਕੁਝ ਵੀ ਨਹੀਂ ਦੱਸਿਆ ਇਹਨਾਂ ਨੂੰ।
ਤੇ ਹੁਣ ਲੋਨ ਆ ਜਿਹੜਾ ਤੁਹਾਡਾ ਬੈਂਕ ਦਾ, ਉਹ ਤਾਂ ਬੈਂਕ ਦਾ ਲੋਨ ਤਾਂ ਚੱਲੀ ਜਾਣਾ।
ਹਾਂਜੀ, ਉਹ ਤਾਂ ਕਿਸ਼ਤਾਂ ਦੇ ਹੀ ਰਿਹਾ ਭਾਜੀ ਆ।
ਤੇ ਹੁਣ ਇਹਨੂੰ ਹੁਣ ਪਤਾ ਲੱਗ ਰਹੀ ਹੈ ਕਿ ਇੰਨਾ ਵੱਡਾ ਇੱਥੇ ਘਪਲਾ ਹੈਗਾ ਵਾ ਕਿ ਹੁਣ ਕੱਲ ਨੂੰ ਕਿੱਥੇ ਜਾਊਗਾ? ਜੇ ਕੋਰਟ ਦੂਜੇ ਬੰਦੇ ਦੇ ਹੱਕ 'ਚ ਡਿਸੀਜਨ ਦੇ ਜਾਂਦਾ ਆ, ਕਿੱਥੇ ਜਾਊਗਾ? ਇਹਨੇ ਭਾਈ 26 ਲੱਖ ਦਾ ਮਕਾਨ ਲਿੱਤਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਇਹਨਾਂ ਨੇ ਫਰਾਡ ਕੀਤਾ ਹੈ ਤੁਹਾਡੇ ਨਾਲ?
ਭਾਜੀ, ਇਹਦੇ ਨਾਲ ਜੋ ਵੀ ਹੈ ਇਨਸਾਫ ਦਿੱਤਾ ਜਾਵੇ ਇਹਨਾਂ ਨੂੰ।
ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਇਨਸਾਫ ਦੀ ਭਾਜੀ।
ਜਿਹੜੀ ਮਾਨਯੋਗ ਕੋਰਟ ਵੱਲੋਂ 22 ਦੇ ਆਰਡਰ ਨੇ, ਉਹਨਾਂ ਤੇ ਸਟੇ ਲੱਗੀ ਆ, ਉਹਦੇ ਬਾਵਜੂਦ ਪਲਾਟ ਵੇਚਿਆ ਹੈ।
ਹਾਂਜੀ, ਸਟੇ ਲੱਗੀ, ਉਹਦੇ ਬਾਵਜੂਦ ਭਾਜੀ ਕਿੱਦਾਂ ਰਜਿਸਟਰੀ ਹੋ ਗਈ? ਤੇ ਉਸ ਤੋਂ ਬਾਅਦ ਇਹਨਾਂ ਨੇ ਆਪਣਾ ਐਫੀਡੇਵਿਟ ਵੀ ਦਿੱਤੇ ਆ 30 32 ਜਿਨ੍ਹਾਂ ਦੇ ਮਕਾਨ ਹੈਗੇ ਉੱਥੇ, ਤੇ ਉਹਦੇ ਤੇ ਭਾਜੀ 165 ਨੰਬਰ FIR ਵੀ ਦਰਜ ਹੋਈ ਹੈ। ਤੇ ਉਸ ਤੋਂ ਬਾਵਜੂਦ ਹਜੇ ਤੱਕ ਕਾਰਵਾਈ ਨਹੀਂ ਹੋਈ ਉਹਦੇ ਤੇ।
ਜੀ, ਹੁਣ ਤੁਸੀਂ ਕੀ ਮੰਗ ਕਰਦੇ ਹੋ?
ਕੀ ਇਹ ਇਨਸਾਫ ਕੀਤਾ ਜਾਵੇ ਭਾਜੀ। ਜਿਨ੍ਹਾਂ ਦੇ ਉੱਤੇ ਮਕਾਨ ਆ ਭਾਜੀ, ਕਿਸੇ ਨੇ ਲੋਨ ਲੈ ਕੇ ਲਿੱਤਾ, ਕਿੰਨੀ ਮਿਹਨਤ ਨਾਲ ਭਾਜੀ ਅਗਲੇ ਨੇ ਆਪਣੇ ਕੋਠੀ ਬਣਾਈ, ਮਕਾਨ ਬਣਾਇਆ। ਤੁਹਾਨੂੰ ਵੀ ਪਤਾ ਭਾਜੀ, ਇੱਕ ਮਕਾਨ ਬਣਾਉਣ ਲਈ ਜ਼ਿੰਦਗੀ ਲੰਘ ਜਾਂਦੀ ਬੰਦੇ ਦੀ, ਆਮ ਬੰਦੇ ਦੀ। ਤੇ ਉਹਨਾਂ ਨੇ ਬਣਾਇਆ, ਹੁਣ ਉਹਨਾਂ ਨੂੰ ਪਤਾ ਲੱਗਿਆ ਉਹਨਾਂ ਦੀ ਸਾਰੀ ਜ਼ਿੰਦਗੀ ਦੀ ਮਿਹਨਤ ਦੀ ਕਮਾਈ ਗਈ।
ਠੀਕ ਹੈ, ਠੀਕ।
ਹਾਂਜੀ, ਰੋਲ।
ਹਾਂਜੀ।
ਹਾਂ ਸਰ, ਕੀ ਸ਼ੁਭ ਨਾਮ ਤੁਹਾਡਾ?
ਮੇਰਾ ਸਰ ਰਵੀ ਭੂਸ਼ਣ ਸਿੰਗਲਾ ਜੀ।
ਸਰ, ਇੱਕ ਜਿਹੜੀ ਕਾਲੋਨੀ ਹੈ ਤੁਹਾਡੀ, ਉਹਦਾ ਇੱਕ ਵਿਰੋਧ ਹੋਇਆ ਅੱਜ, ਡੀਸੀ ਦਫ਼ਤਰ ਮੰਗ ਪੱਤਰ ਦਿੱਤਾ ਗਿਆ ਕਿ ਤੁਹਾਡੀ ਕਲੋਨੀ ਦੇ ਵਿੱਚ ਇੱਕ ਕੁਝ ਇਲੀਗਲ ਜਗ੍ਹਾ ਹੈਗੀ। ਇਲੀਗਲ ਤੋਂ ਭਾਵ ਕਿ ਉਹਦੇ ਉੱਤੇ ਸਟੇ ਚੱਲਦਾ ਪਿਆ ਤੁਹਾਡਾ ਕੋਰਟ ਦਾ, ਲੇਕਿਨ ਉਹਦੇ ਬਾਵਜੂਦ ਰਜਿਸਟਰੀ ਹੋਈ। ਕੀ ਮਸਲਾ ਹੈ ਸਾਰਾ?
ਭਾਈ ਸਾਹਿਬ, ਕੀ ਮੈਂ ਇਹ ਪੁੱਛ ਸਕਦਾ ਵੀ ਕਿਹੜੇ ਬੰਦੇ ਨੇ ਵਿਰੋਧ ਕੀਤਾ ਹੈ? ਠੀਕ ਹੈ ਨਾ ਜੀ, ਔਰ ਕਿਸ ਬਿਹਾਫ ਤੇ ਵਿਰੋਧ ਕੀਤਾ ਹੈ?
ਸਰ, ਤੁਹਾਡੇ ਹੀ ਨਾ ਕਲੋਨੀ ਦੇ ਵਿੱਚ ਦੋ ਬੰਦੇ ਨੇ ਪਲਾਟ ਲਏ ਸੀ, ਇੱਕ ਤਾਂ ਉਹ ਨਾਲ ਆਏ ਸੀ ਤੇ ਇੱਕ ਸਮਾਜ ਸੇਵੀ ਕੋਈ ਅਮਨ ਸੈਣੀ ਨੇ, ਜਿਨ੍ਹਾਂ ਨੇ ਇਹ ਉੱਤੇ ਸਾਰਾ ਬਾਈਟਾਂ।
ਭਾਈ ਸਾਹਿਬ, ਪਲਾਟ ਨੰਬਰ ਕਿਹੜੇ ਕਿਹੜੇ ਨੇ ਉਹਨਾਂ ਬੰਦੇ ਦੇ?
21।
21 ਨੰਬਰ, ਠੀਕ ਹੈ ਜੀ। ਤੁਹਾਡੀ ਇੱਕ ਮੈਂ ਨੌਲੇਜ ਲਈ ਦੱਸਦੇ ਹਾਂ, ਮੇਰੇ ਕੋਲ ਜਿਹੜੀ ਉਹ ਕਲੋਨੀ ਹੈਗੀ ਸਨਰਾਈਜ਼ ਸਿਟੀ, ਠੀਕ ਹੈ ਜੀ, ਉਸ ਦੇ ਵਿੱਚ ਮੇਰੇ ਕੋਲ 21 ਨੰਬਰ ਪਲਾਟ ਹੀ ਨਹੀਂ ਹੈਗਾ। ਠੀਕ ਹੈ ਜੀ। ਇਹ ਕਲੋਨੀ ਜਿਹੜੀ ਗੁਲਸ਼ਨ ਕੁਮਾਰ ਨੇ ਕੱਟੀ ਸੀ ਆਪਣੇ ਇੱਕ ਡਰਾਈਵਰ ਦੇ ਨਾਮ ਤੇ, ਉਹ ਹਾਂ ਆਪਣੇ ਡਰਾਈਵਰ ਦੇ ਨਾਮ ਤੇ ਇਹਦੇ ਪਾਸ ਕਰਵਾਈ ਸੀ ਜੀ। ਉਸ ਕਲੋਨੀ ਦੇ ਵਿੱਚ ਮੇਰੇ ਕੋਲ ਜਿਹੜੇ ਪਲਾਟ ਨੰਬਰ 144 ਤੋਂ ਲੈ ਕੇ 408 ਤੱਕ ਨੇ, ਮੈਂ ਇਹਦੇ ਲਈ ਤੁਹਾਨੂੰ ਮੈਂ ਦੱਸਦਾ, ਆਹ ਕਲੋਨੀ ਜਿਹੜੀ ਪਾਸ ਹੋਈ ਹੈ ਸਰ, ਆਹ ਪਲੀਜ਼ ਦੇਖੋ, ਇਹ ਰਜਿੰਦਰ ਸਿੰਘ ਦਾ ਐਗਰੀਮੈਂਟ ਹੈ ਜੀ, ਜਿਹਦੇ ਨਾਮ ਤੇ ਕਲੋਨੀ ਅਪਰੂਵ ਹੋਈ ਹੈ ਜੀ। ਠੀਕ ਹੈ ਜੀ। ਔਰ ਆਹ 144 ਤੋਂ ਲੈ ਕੇ 408 ਨੰਬਰ ਤੱਕ ਪਲਾਟ ਨੇ। ਤੁਹਾਡੀ ਇਸ ਗੱਲ ਤੇ ਪਹਿਲਾਂ ਤਾਂ ਇਹ ਗੱਲ ਕਲੀਅਰ ਹੁੰਦੀ ਹੈ ਜੀ ਵੀ ਮੇਰੇ ਕੋਲ 21 ਨੰਬਰ ਪਲਾਟ ਹੀ ਨਹੀਂ ਹੈ। ਅੱਗੇ ਨੈਕਸਟ ਕੁਐਸਚਨ ਜੀ।
ਤੇ ਸਰ, ਜਿਹੜਾ ਤੁਸੀਂ ਦੱਸ ਰਹੇ ਸੀਗੇ ਕਿ 3100 ਗਜ਼ ਦਾ ਜ਼ਮੀਨ ਦਾ ਜਿਹੜਾ ਹੈਗਾ ਹੈ, ਉਹਦਾ ਕੀ ਹੈਗਾ ਜੀ?
ਹਾਂਜੀ। ਭਾਈ ਸਾਹਿਬ, ਗੁਲਸ਼ਨ ਕੁਮਾਰ ਤੋਂ ਇਹ ਪ੍ਰਾਪਰਟੀ ਮੈਂ ਪਰਚੇਜ ਕੀਤੀ ਸੀ ਜੀ ਐਗਰੀਮੈਂਟ ਦੇ ਬਿਹਾਫ ਤੇ। ਠੀਕ ਹੈ ਜੀ। ਗੁਲਸ਼ਨ ਕੁਮਾਰ ਨੇ ਇਹ ਮੈਨੂੰ ਵੇਚੀ ਹੈ ਜੀ, ਜਿਹੜੀ ਹੈਗੀ ਗਲਾਡਾ ਦੀ ਅਪਰੂਵਡ ਕਲੋਨੀ। ਠੀਕ ਹੈ ਜੀ। ਆਹ ਗੁਲਸ਼ਨ ਕੁਮਾਰ ਨੇ ਜ਼ਿਮੀਂਦਾਰ ਤੋਂ ਖਰੀਦੀ ਹੈ ਜੀ ਐਗਰੀਕਲਚਰ ਲੈਂਡ।
ਗੁਲਸ਼ਨ ਕੁਮਾਰ ਨੇ ਇਹ ਜਿਹੜੀ ਸਾਰੀ ਕਲੋਨੀ ਪਾਸ ਕਰਾ ਕੇ ਮੈਨੂੰ ਦੇਣੀ ਸੀ, ਕੱਲੇ ਕੱਲੇ ਪਲਾਟ ਦਾ ਐਨਓਸੀ ਦੇਣਾ ਸੀ। ਜੋ ਉਹਦੀ ਪਾਰਕਾਂ ਦੀ, ਸੜਕਾਂ ਦੀ, ਜੋ ਕੁਝ ਵੀ ਹੈਗੀ ਹੈ, ਉਹ ਸਾਰੀ ਪ੍ਰਾਪਰਟੀ ਜਿਹੜੀ ਹੈਗੀ ਗਲਾਡਾ ਦੇ ਨਾਮ ਟ੍ਰਾਂਸਫਰ ਕਰਾਣੀ ਸੀ। ਠੀਕ ਹੈ ਜੀ। ਇਹ ਤੋਂ ਬਾਅਦ ਗੁਲਸ਼ਨ ਕੁਮਾਰ ਨੇ ਜ਼ਿਮੀਂਦਾਰ ਨੂੰ ਪੇਮੈਂਟ ਨਾ ਦਿੰਦੇ ਹੋਏ ਉਲਟਾ ਉੱਥੇ ਮੇਰੇ ਖਿਲਾਫ ਇੱਕ ਕੋਰਟ 'ਚ ਕੇਸ ਲਗਾਤਾ, ਜਿਸ ਦੇ ਵਿੱਚ ਜਿਹੜੀ ਰਜਿਸਟਰੀ ਮੈਂ ਜ਼ਿਮੀਂਦਾਰ ਤੋਂ ਕਰਵਾਈ ਸੀ, ਮਾਨਯੋਗ ਅਦਾਲਤ ਨੇ ਇਹ ਕਲੀਅਰ ਕਰਤਾ 7/11/2022 ਨੂੰ, ਜਿਹੜੀ ਆ ਜੱਜ ਸਾਹਿਬ ਦਾ ਇੱਕ ਆਰਡਰ ਹੈ, ਇਹਨਾਂ ਨੇ ਇਹ ਕਹਿਤਾ ਜੀ ਵੀ ਜਿਹੜੀ ਰਜਿਸਟਰੀ ਜ਼ਿਮੀਂਦਾਰ ਤੋਂ 3100 ਵਰਗ ਗਜ ਦੀ ਹੋਈ ਹੈ ਜੀ, ਠੀਕ ਹੈ ਜੀ, ਇਹ ਨੀਟ ਐਂਡ ਕਲੀਨ ਹੈ, ਇਹਦੇ ਉੱਤੇ ਕੋਈ ਭਾਰ ਜਾਂ ਕੋਈ ਚਾਰਜ ਨਹੀਂ ਹੈਗਾ। ਇਹ ਮੈਂ ਇਹਨੂੰ ਜਦੋਂ ਚਾਹਾਂ, ਜਿੱਦਾਂ ਚਾਹਾਂ, ਮੈਂ ਇਹਨੂੰ ਵੇਚ ਸਕਦਾ। ਅੱਜ ਤੋਂ ਬਾਅਦ, ਮਤਲਬ 7/11/2022 ਤੋਂ ਬਾਅਦ ਮੈਂ ਜਿਹੜਾ ਮੇਰਾ ਇਹ ਐਗਰੀਮੈਂਟ ਆ, ਐਗਰੀਮੈਂਟ ਟੂ ਸੈੱਲ, ਜਿਹਦੇ ਬਿਹਾਫ ਤੇ ਮੈਂ ਪ੍ਰਾਪਰਟੀ ਪਰਚੇਜ਼ ਕੀਤੀ ਹੈ, ਇਹਦੇ ਬਿਹਾਫ ਤੇ ਅੱਗੇ ਐਗਰੀਮੈਂਟ ਹੋਰ ਨਹੀਂ ਕਰਨਾ। ਜੱਜ ਸਾਹਿਬ ਨੇ ਮੈਨੂੰ ਇਹ ਰੈਸਟ੍ਰਿਕਸ਼ਨ ਲਾਈ ਹੈ, ਨਾ ਕਿ ਜਿਹੜੀ ਮੇਰੀ 3100 ਵਰਗ ਹੈ। ਠੀਕ ਹੈ ਜੀ, ਹੋਰ ਦੱਸੋ।
ਮਤਲਬ ਉਹ ਜਿਹੜਾ 3100 ਗਜ਼ ਵਾਲਾ ਪਾਰਟ ਹੈ ਜਿਹੜਾ, ਉਹ ਤੁਸੀਂ ਕਹਿ ਰਹੇ ਹੋ ਕਿ ਬਿਲਕੁਲ ਕਲੀਨ ਐਂਡ ਕਲੀਅਰ?
ਬਿਲਕੁਲ ਨੀਟ ਐਂਡ ਕਲੀਨ ਹੈ ਜੀ। ਉਹ ਹਰ ਬੰਦਾ ਜਿੱਥੇ ਜਾ ਕੇ ਕੋਰਟ ਤੋਂ ਜੱਜ ਸਾਹਿਬ ਦਾ ਆਰਡਰ ਚੈੱਕ ਕਰ ਸਕਦਾ, ਹੋਰ ਕਰ ਸਕਦਾ। ਮੇਰੇ ਖਿਆਲ ਆ ਵੀ ਜਿਹੜੇ ਬੰਦੇ, ਜੋ ਮੈਂ ਸਮਝਦਾ ਵੀ ਸਮਾਜ 'ਚ ਕੋਈ ਨਵੇਂ ਨਵੇਂ ਬਲੈਕਮੇਲਰ ਪੈਦਾ ਹੋ ਰਹੇ ਨੇ, ਜਿਨ੍ਹਾਂ ਨੂੰ ਦੇਖਿਆ ਵੀ ਹੋਰ ਤਾਂ ਉਹਨਾਂ ਤੋਂ ਕੋਈ ਬਣਦਾ ਨਹੀਂ, ਕੋਈ ਸਮਾਜ ਸੇਵੀ ਦੇ ਨਾਮ ਤੇ ਬਣ ਕੇ, ਕੋਈ ਦੂਜੇ ਨਾਮ ਤੇ ਬਣ ਕੇ, ਕੋਈ ਤੀਜੇ ਨਾਮ ਤੇ ਬਣ ਕੇ, ਠੀਕ ਹੈ ਜੀ, ਉਹ ਕਹਿੰਦੇ ਆ ਵੀ ਹੋਰ ਤਾਂ ਸਾਨੂੰ ਕੋਈ ਕੰਮ ਹੈ ਨਹੀਂ, ਇਹਨਾਂ ਨੂੰ ਬਲੈਕਮੇਲ ਕਰਕੇ ਸ਼ਾਇਦ ਸਾਨੂੰ ਕੁਝ ਮਿਲ ਜੇ, ਜੋ ਮੇਰੀ ਸੋਚ ਹੈ। ਤੁਸੀਂ ਬਿਲਕੁਲ 1000% ਮੇਰੇ ਤੇ ਇਲਜ਼ਾਮ ਲੱਗ ਰਿਹਾ ਜੀ।
ਤੁਹਾਡੇ ਤੇ ਇਲਜ਼ਾਮ ਲੱਗ ਰਿਹਾ ਫਿਰ?
ਇਹਦੇ ਲਈ ਮੈਂ ਤੁਹਾਡੀ ਮਾਧਿਅਮ ਰਾਹੀਂ ਇੱਕ ਦੱਸਣਾ ਚਾਹੁੰਦਾ, ਇਸ ਜਿਹੜੀ ਹੈਗੀ ਆ ਇਹਦੇ ਬਿਹਾਫ ਤੇ ਮੈਂ ਮਾਨਹਾਨੀ ਦਾ ਦਾਅਵਾ ਵੀ ਪਾਵਾਂਗਾ, ਕਿਉਂਕਿ ਜੱਜ ਸਾਹਿਬ ਦੇ ਆਰਡਰ ਨੂੰ ਉਹਨਾਂ ਨੇ ਮਿਸ ਐਪਰੋਪਰੀਏਟ ਕੀਤਾ। ਨੰਬਰ 1, ਮੇਰੇ ਕੋਲ ਮੇਰੇ ਕਲੋਨੀ ਦੇ ਵਿੱਚ ਮੇਰੇ ਕੋਲ 21 ਨੰਬਰ ਪਲਾਟ ਨਹੀਂ ਹੈਗਾ ਜਿਹੜਾ ਤੁਹਾਡੇ ਕੋਲ ਬੰਦਾ ਪਰਚੇਜ਼ਰ ਆਇਆ।
ਸਰ, ਕਿਹੜੀ ਕਲੋਨੀ ਦੀ ਗੱਲ ਹੋ ਰਹੀ, ਕੀ ਨਾਮ?
ਸਨਰਾਈਜ਼ ਸਿਟੀ ਦੀ ਜੀ, ਚੰਡੀਗੜ੍ਹ ਰੋਡ ਤੇ ਜੰਡਿਆਲੀ ਪਿੰਡ ਦੀ।
ਜੰਡਿਆਲੀ ਕਿਹੜੀ ਗੱਲ ਕਰਦੇ?
ਉਹੀ ਹੈ ਸਰ, ਉਹੀ ਸੇਮ।
ਉਹੀ ਹੈ। ਸਰ, ਆਹੀ ਸੇਮ ਕਾਪੀ ਇੱਕ ਉਹਨਾਂ ਦੇ ਕੋਲੇ ਵੀ ਸੀ ਜਿਹੜੀ ਆਰਡਰ ਦੀ ਹੈ।
ਭਾਈ ਸਾਹਿਬ,
ਇਹਦੇ ਵਿੱਚ ਉਹ ਇੱਕ ਲਾਈਨ ਦਿਖਾ ਰਹੇ ਸੀ ਕਿ however, they cannot make any deal and agreement to sell with anybody to its basis.
Sir, ਮੈਂ ਬਿਲਕੁਲ, ਪਰ ਇਹਦੇ ਵਿੱਚ ਇਹਨੂੰ ਪੜੋ, ਉਹਨਾਂ ਨੇ ਇਹ ਕਿਹਾ ਵੀ ਜਿਹੜਾ ਐਗਰੀਮੈਂਟ ਟੂ ਸੈੱਲ ਤੁਹਾਡੇ ਕੋਲ ਹੈਗਾ, ਇਹਦੇ ਬਿਹਾਫ ਤੇ ਅੱਗੇ ਐਗਰੀਮੈਂਟ ਨਹੀਂ ਕਰਨਾ। ਠੀਕ ਹੈ ਜੀ। ਪਰ ਭਾਈ ਸਾਹਿਬ, ਤੁਸੀਂ ਆਹ ਚੀਜ਼ ਜਿਹੜੀ ਹੈਗੀ ਆ ਜੱਜਮੈਂਟ, ਇਹ ਕਲੀਅਰ ਪੜੋ ਵੀ 3100 ਗਜ ਇਹ ਬਿਲਕੁਲ ਫ੍ਰੀ ਹੈ। ਭਾਈ ਸਾਹਿਬ, ਜੋ ਉੱਥੇ ਤਹਿਸੀਲਦਾਰ ਬੈਠੇ ਨੇ, ਐਜੂਕੇਟਡ ਬੈਠੇ ਨੇ ਸਾਰੇ, ਕੋਈ ਇਹ ਤਾਂ ਹੈ ਨਹੀਂ ਵੀ ਅਨਐਜੂਕੇਟਡ ਬੈਠੇ ਨੇ ਜਿਨ੍ਹਾਂ ਨੇ ਦੇਖ ਕੇ ਇਹ ਰਜਿਸਟਰੀਆਂ ਕੀਤੀਆਂ ਜੀ। ਠੀਕ ਹੈ ਜੀ। ਇਹ ਆਲਰੇਡੀ ਇਹ ਸਾਡੀ ਸਾਰੀ ਸਾਡੀ ਫਰਦ ਦੇ ਵਿੱਚ ਵੀ ਚੜੀ ਹੋਈ ਹੈ।
ਜਿਹੜੀ ਸਰ ਸਟੇ ਦਾ ਰੌਲਾ ਆਇਆ ਕੋਰਟ ਵੱਲੋਂ, ਉਹ ਸਟੇ ਕਿਸ ਚੀਜ਼ ਦੇ ਉੱਤੇ ਹੈ?
ਸਟੇ ਭਾਈ ਸਾਹਿਬ ਇਹ ਹੈਗਾ, ਜੱਜ ਸਾਹਿਬ ਨੇ ਇਹ ਮਨਾ ਕੀਤਾ ਵੀ ਤੁਸੀਂ ਹਜੇ ਜਿੰਨਾ ਚਿਰ ਤੱਕ ਅੱਗੇ ਫਰਦਰ ਰਜਿਸਟਰੀਆਂ ਨਹੀਂ ਹੁੰਦੀਆਂ 3100 ਗਜ ਨੂੰ ਛੱਡ ਕੇ।
ਜਿੰਨਾ ਚਿਰ ਤੱਕ ਜ਼ਿਮੀਦਾਰ ਤੋਂ ਰਜਿਸਟਰੀਆਂ ਨਹੀਂ ਹੁੰਦੀਆਂ, ਅੱਗੇ ਇਹਦੇ ਬਿਹਾਫ ਤੇ ਐਗਰੀਮੈਂਟ ਟੂ ਐਗਰੀਮੈਂਟ ਨਾ ਕਰੋ, ਨਾ ਕਿ ਇਹ ਰਜਿਸਟਰੀ ਮੇਰੀ ਬਾਉਂਡ ਹੈਗੀ।
ਉਹਨਾਂ ਦਾ ਇਹ ਕਹਿਣਾ ਕਿ ਜਿਹੜੀ 3100 ਦੀ ਤੁਸੀਂ ਗੱਲ ਕਰਦੇ ਪਏ ਹੋ, ਉਸੇ 3100 ਨੂੰ ਲੈ ਕੇ ਮਸਲਾ ਜਿਹੜਾ ਹੈਗਾ ਕੋਰਟ ਦੇ ਵਿੱਚ ਹੈ।
ਭਾਈ ਸਾਹਿਬ ਫਿਰ ਭਾਈ ਸਾਹਿਬ, ਇਹਦੇ ਵਿੱਚ ਜਿਹੜਾ ਬੰਦਾ ਕੋਈ ਅੱਜ ਨਾ ਨੀਮ ਹਕੀਮ ਖਤਰਾਏ ਜਾਨ, ਜਿਹੜੇ ਬੰਦੇ ਨਵੇਂ ਨਵੇਂ ਪੈਦਾ ਹੋ ਰਹੇ ਨੇ ਜੀ, ਪਤਾ ਨਹੀਂ ਕੋਈ ਆਪਣੀ ਲੀਡਰੀ ਚਮਕਾਉਣਾ ਚਾਹੁੰਦੇ ਆ ਜਾਂ ਕੋਈ ਸਮਾਜ ਸੇਵੀ ਬਣਨਾ ਚਾਹੁੰਦੇ ਆ, ਉਹਨਾਂ ਨੂੰ ਕਹੇ ਇਹ ਪਹਿਲਾਂ ਡੀਪਲੀ ਤੇ ਜਾ ਤਾਂ ਲਓ ਮੈਟਰ ਦੇ ਵਿੱਚ, ਕੋਰਟ ਤੋਂ ਜਾ ਕੇ ਪਤਾ ਤਾਂ ਕਰੋ ਵੀ ਕੀ ਹੈਗਾ। ਕਿਸੇ
ਜਿਹੜੀ
3100 ਗਜ ਤੇ ਕਿਵੇਂ ਸਟੇ ਹੋ ਗਿਆ ਜਿਵੇਂ
3100 ਗਜ ਤੇ ਭਾਈ ਸਾਹਿਬ ਕੋਈ ਸਟੇ ਨਹੀਂ ਹੈਗਾ। 3100 ਗਜ ਤਾਂ ਜੱਜ ਨੇ ਕਹੀ ਹੈ ਵੀ ਬਿਲਕੁਲ ਕਲੀਅਰ ਹੈ। ਇਹ ਮੇਰੇ ਕੋਲ ਜੱਜ ਦੇ ਆਰਡਰ ਨੇ ਜੀ।
ਚਲੋ, ਜਿਹੜਾ ਤੁਸੀਂ ਦੱਸ ਰਹੇ ਹੋ ਕਿ ਉਹ ਬੰਦੇ ਜਿਹੜੇ 21 ਨੰਬਰ ਪਲੋਟ ਕਹਿ ਰਹੇ ਹੋ, ਤੁਸੀਂ ਕਹਿ ਰਹੇ ਹੋ 21 ਨੰਬਰ ਪਲੋਟ ਤੁਹਾਡੀ ਕਲੋਨੀ।
ਭਾਈ ਸਾਹਿਬ, ਮੇਰੇ 21 ਨੰਬਰ ਪਲਾਟ ਦਾ ਉਸ ਕਲੋਨੀ ਦੇ ਵਿੱਚ ਪਲਾਟ ਹੋਏਗਾ, ਬਟ 21 ਨੰਬਰ ਪਲਾਟ ਮੇਰੇ ਕੋਲ ਨਹੀਂ ਹੈਗਾ। ਮੇਰੇ ਕੋਲ ਪਲਾਟ ਨੰਬਰ 144 ਤੋਂ ਲੈ ਕੇ 408 ਤੱਕ ਨੇ।
ਨਹੀਂ, ਜਿਵੇਂ ਉਹ ਕਹਿ ਰਹੇ ਕਿ ਤੁਹਾਡੀ ਕਲੋਨੀ ਦੇ ਵਿੱਚ ਪਲੋਟ ਖਰੀਦਿਆ, ਤੁਹਾਡੇ ਤੋਂ ਖਰੀਦਿਆ।
ਭਾਈ ਸਾਹਿਬ, ਮੇਰੇ ਕੋਲ ਕਲੋਨੀ ਦਾ ਪੋਰਸ਼ਨ ਹੈ। ਇਹ ਕਲੋਨੀ ਆਲਰੇਡੀ 2006 ਦੀ ਕੱਟੀ ਹੋਈ ਹੈ। ਮੇਰੇ ਕੋਲ ਜਿਹੜਾ ਇਹਦੇ ਵਿੱਚ ਪੋਰਸ਼ਨ ਹੈ 144 ਤੋਂ ਲੈ ਕੇ 408 ਤੱਕ ਦਾ।
ਔਰ ਫਿਰ ਸਰ, 21 ਨੰਬਰ ਪਲਾਟ ਕਿੱਥੋਂ ਖਰੀਦਿਆ ਉਹਨਾਂ ਨੇ?
ਭਾਈ ਸਾਹਿਬ, ਮੈਨੂੰ ਕੀ ਪਤਾ, ਮੈਂ ਕੀ ਦੱਸ ਸਕਦਾ? ਇਹ ਤਾਂ ਤੁਸੀਂ ਉਹਨਾਂ ਦੀ ਰਜਿਸਟਰੀ ਦੇਖੋ, ਐਗਰੀਮੈਂਟ ਦੇਖੋ, ਉਹ ਤਾਂ ਆਪ ਉਹ ਦੱਸਣਗੇ ਕਿਹਤੋਂ ਖਰੀਦਿਆ। ਉਹ ਤਾਂ ਜੋ ਜੋ ਡਾਕੂਮੈਂਟ ਆ, ਅਗਰ ਮੇਰੇ ਵੱਲੋਂ ਰਜਿਸਟਰੀ ਹੋਈ ਹੈ, ਲਿਆਓ ਦੱਸੋ, ਮੈਂ ਜਵਾਬ ਦਿਆਂ। ਮੇਰੇ ਕੋਲ ਪਲਾਟ ਹੀ ਹੈ ਨਹੀਂ 21 ਨੰਬਰ।
ਠੀਕ।